ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਜਿਹੜੇ ਕਿ 12th class students ਦੇ ਲਈ ਇਹ ਵੀਡੀਓ ਲੈ ਕੇ ਆਏ ਹਾਂ। 12th class students ਦੇ ਲਈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ bimonthly test 1 ਸ਼ੁਰੂ ਹੋਣ ਜਾ ਰਹੇ ਨੇ 10 ਜੁਲਾਈ ਤੋਂ। ਸੋ ਉਹਦੇ ਵਿੱਚ ਤੁਹਾਡਾ ਕੀ ਸਿਲੇਬਸ ਰਹੂਗਾ, ਹਰ ਸਬਜੈਕਟ ਦਾ ਆਪਾਂ ਨੇ ਵੀਡੀਓਜ਼ ਬਣਾ ਰੱਖੀਆਂ ਨੇ। ਸੋ ਵੀਡੀਓਜ਼ ਨੂੰ ਜ਼ਰੂਰ ਵਾਚ ਕਰੋ ਤੇ ਆਪਾਂ ਤੁਹਾਡੇ ਹਰ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ ਟੈਸਟਾਂ ਦੀ। ਸੋ bimonthly ਜਿਹੜੇ ਟੈਸਟ ਨੇ, ਇਹਨਾਂ ਦੇ ਵਿੱਚ ਤੁਹਾਡਾ ਜਿਹੜੇ ਕਿ ਸਿਲੇਬਸ ਰਹਿਣਾ ਸਟੂਡੈਂਟਸ, ਇਹ ਰਹਿਣਾ april ਤੇ may ਦਾ। ਸੋ april may ਦਾ ਤੁਹਾਡਾ ਕੀ ਪੰਜਾਬੀ ਚੋਣਵੀਂ, ਪੰਜਾਬੀ ਲਿਟਰੇਚਰ ਦਾ, ਪੰਜਾਬੀ ਇਲੈਕਟਿੱਵ ਦਾ ਕੀ ਸਿਲੇਬਸ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਪਲੇਲਿਸਟ ਚੈਨਲ ਤੇ ਬਣੀ ਹੋਈ ਹੈ, ਤੁਸੀਂ ਜਿਹੜੇ ਜਿਹੜਾ ਮੈਂ ਤੁਹਾਨੂੰ ਦੱਸੂੰਗੀ ਸਿਲੇਬਸ, ਤੁਸੀਂ ਉਹ ਵੀਡੀਓਜ਼ ਵਾਚ ਕਰ ਲੈਣੀ ਹੈ ਪਲੇਲਿਸਟ ਦੇ ਵਿੱਚੋਂ। ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ, ਜਿਹਦੇ ਵਿੱਚੋਂ ਸੂਫੀ ਕਾਵਿ ਦੇ ਵਿੱਚੋਂ ਸ਼ੇਖ ਫਰੀਦ ਜੀ, ਵਜੀਦ, ਸ਼ਾਹ ਹੁਸੈਨ, ਸੁਲਤਾਨ ਬਾਹੂ ਤੇ ਗੁਰਮਤਿ ਕਾਵਿ ਦੇ ਵਿੱਚੋਂ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ। ਤੇ ਆਪ ਬੀਤੀਆਂ ਵੀ ਆਪਾਂ ਨੇ ਚੈਨਲ ਤੇ ਕਰਵਾ ਰੱਖੀਆਂ ਨੇ, ਸਾਰਾ ਕੁਝ ਤੁਹਾਡਾ ਚੈਨਲ ਤੇ ਕਰਵਾਇਆ ਹੋਇਆ। ਐਬਟਾਬਾਦ ਪਹਿਲਾ ਫਸਟ ਹੈ ਇਹ ਚੈਪਟਰ, ਸੈਕਿੰਡ ਚੈਪਟਰ ਮੁੱਢਲੀ ਅਵਸਥਾ ਤੇ ਮਿਡਲ ਦੀ ਪੜ੍ਹਾਈ, ਥਰਡ ਹੈਗਾ ਧੂੜ ਭਰੇ ਰਾਹ। ਸਾਹਿਤ ਬੋਧ ਦੇ ਵਿੱਚੋਂ ਸਾਹਿਤ ਰੂਪ ਹੈਗਾ ਕਵਿਤਾ ਤੇ ਨਾਟਕ। ਛੰਦ ਹੈਗੇ ਨੇ ਕਵਿੱਤ, ਕੋਰੜਾ, ਦੋਹਰਾ ਤੇ ਚੌਪਈ। ਇਹ ਤੁਹਾਡਾ ਜਿਹੜਾ ਕੀ ਹੈਗਾ april ਤੇ may ਦਾ ਸਿਲੇਬਸ, ਜਿਹੜਾ ਕਿ ਤੁਹਾਨੂੰ bimonthly test number 1 ਦੇ ਵਿੱਚ ਆਊਗਾ, ਠੀਕ ਹੈ। ਇਹ ਟੈਸਟ april ਤੇ may ਦੇ ਸਿਲੇਬਸ ਦੇ ਵਿੱਚੋਂ ਲਏ ਜਾ ਰਹੇ ਨੇ। ਸੋ ਆਪਾਂ ਨੇ ਹਰ ਸਬਜੈਕਟ ਦਾ ਤੁਹਾਡਾ ਸਿਲੇਬਸ ਅਪਲੋਡ ਕਰ ਰੱਖਿਆ। ਸੋ ਚੈਨਲ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ। ਤੁਹਾਡੇ ਹਰ ਐਗਜ਼ਾਮ ਟੈਸਟਾਂ ਦੇ ਆਪਾਂ previous year question paper, model test paper ਰਾਹੀਂ ਬੈਸਟ ਤਿਆਰੀ ਕਰਵਾਵਾਂਗੇ। Thanks.